ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਕਿੱਦਾਂ ਰਹੀ ਜੀ ਤੁਹਾਡੇ ਸਾਰਿਆਂ ਦੀ ਦੀਵਾਲੀ? ਹੋਪ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਦੀਵਾਲੀ ਤੇ ਬੰਦੀ ਛੋੜ ਦਿਵਸ ਮਨਾਇਆ ਹੋਏਗਾ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਇਦਾਂ ਹੀ ਵਧੀਆ ਵਧੀਆ ਫੈਸਟੀਵਲਸ ਵਾਲੇ ਦਿਨ ਜਿਹੜੇ ਆ ਤੁਹਾਡੀ ਜ਼ਿੰਦਗੀ ਚ ਲਿਆਉਂਦਾ ਰਹੇ ਤੇ ਤੁਸੀਂ ਸੇਫਲੀ ਉਹਨਾਂ ਨੂੰ ਮਨਾਉਂਦੇ ਰਹੋ। ਠੀਕ ਹੈ, ਹੁਣ ਸਾਡੇ ਕੋਲ ਆਏ ਸੀ ਜੀ ਨਿਊ ਅਰਾਈਵਲਸ, ਠੀਕ ਹੈ, ਤੇ new video with new collection with new designs for beautiful beautiful ladies. ਠੀਕ ਹੈ ਜੀ, ਇਹ ਹੈਗਾ ਹੈ ਜੀ ਵਿਸਕੋਸ ਔਰਗੈਂਜ਼ਾ ਹੈ ਜੀ, ਵਿਸਕੋਸ ਔਰਗੈਂਜ਼ਾ। ਠੀਕ ਹੈ, ਵਿਸਕੋਸ ਔਰਗੈਂਜ਼ਾ ਤੇ ਤੁਹਾਨੂੰ ਮਿਲ ਰਿਹਾ ਹੈ ਜੀ hand work, beautiful hand work. ਆ ਦੇਖੋ ਜੀ, ਚਮਚਮ ਕਰ ਰਿਹਾ ਨਾ ਪ੍ਰਿੰਟ ਦੇ ਉੱਪਰ। ਠੀਕ ਹੈ ਜੀ, ਲੰਬੇ ਰੋਕ ਹੈਗਾ ਹੈ। ਠੀਕ ਹੈ, ਸਿਰਫ ਤੁਹਾਨੂੰ ਗਲੇ ਉੱਪਰ ਮਿਲੂਗਾ ਇਹ ਕੰਮ ਐਂਡ ਬਾਹਾਂ ਦੇ ਉੱਤੇ ਦੇਖੋ ਆ ਛੋਟਾ ਛੋਟਾ ਜਿਹਾ ਆ ਵੀ ਤੁਹਾਨੂੰ ਦਿਖ ਰਿਹਾ ਨਾ, ਆ ਬਾਹਾਂ ਵਾਲਾ ਕੰਮ ਹੈ। ਠੀਕ ਹੈ ਜੀ, ਗਲਾ ਮਿਲ ਰਿਹਾ ਹੈ, ਠੀਕ ਹੈ, ਐਂਡ ਬਾਹਾਂ ਤੇ ਮਿਲ ਰਿਹਾ ਹੈ ਤੇ ਬਾਟਮ ਆਏਗੀ ਜੀ ਇਹਦੀ ਪਲੇਨ। ਠੀਕ ਹੈ, ਬਾਟਮ ਤੇ ਲਾਈਨਿੰਗ ਰਿਕੁਆਇਰਡ ਨਹੀਂ ਹੈਗੀ। ਠੀਕ ਹੈ, ਐਂਡ ਦੁਪੱਟਾ ਮਿਲੇਗਾ ਤੁਹਾਨੂੰ ਇਹਦੇ ਨਾਲ। ਠੀਕ ਹੈ ਜੀ, ਆ ਦੇਖੋ, ਪਿਓਰ ਦਾ ਦੁਪੱਟਾ ਹੈ ਜੀ ਨਾਲ। ਠੀਕ ਹੈ, ਐਂਡ ਦੁਪੱਟੇ ਦੇ ਸਾਈਡਸ ਦੇ ਉੱਤੇ ਤੁਹਾਨੂੰ ਆ ਮਿਲੇਗੀ ਬਿਊਟੀਫੁਲ ਬੜੀ ਸੋਬਰ ਜੀ ਲੇਸ। ਠੀਕ ਹੈ, ਬੜੀ ਗੰਦੀ ਵਾਲੀ ਨਹੀਂ, ਬੜੀ ਪਿਆਰੀ ਜੀ, ਬੜੀ ਅੱਛੀ ਵਾਲੀ ਲੇਸ ਮਿਲ ਰਹੀ ਹੈ ਤੁਹਾਨੂੰ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ ਹੈ ਜੀ, ਉਹ ਹੈਗਾ ਸਿਰਫ ਤੇ ਸਿਰਫ ਸਾਢੇ ਸੋਲਾਂ ਸੌ। ਠੀਕ ਹੈ, ਸੋ ਮਿਸ ਕਰਨ ਵਾਲੀਆਂ ਆਪਸ਼ਨਸ। ਅੱਜ ਦੀ ਸਾਰੀ ਵੀਡੀਓ ਜਿਹੜੀ ਹੈਗੀ ਹੈ, ਬੜੇ ਜੈਨੂਇਨ ਪ੍ਰਾਈਸ ਤੇ ਨਿਊ ਅਰਾਈਵਲਸ ਲੈ ਕੇ ਆਏ ਆ ਤੁਹਾਡੇ ਲਈ ਆ। ਅੱਜ ਵਾਲੀ ਜਿਹੜੇ ਜਿੰਨੇ ਵੀ ਸੂਟਸ ਹੋਣਗੇ, ਬੜੇ ਪਾਕਟ ਫ੍ਰੈਂਡਲੀ ਹੋਣਗੇ ਜੀ। ਠੀਕ ਹੈ, ਔਰ ਬਾਰਾਂ ਮਹੀਨੇ ਪੈਣ ਵਾਲਾ ਕੱਪੜਾ ਹੋਏਗਾ, ਕੋਸ਼ਿਸ਼ ਇਹੀ ਕੀਤੀ ਹੈ। ਠੀਕ ਹੈ ਜੀ, ਸਾਢੇ ਸੋਲਾਂ ਸੌ, ਲੇਕਿਨ ਸ਼ਿਪਿੰਗ ਹੈਗੀ ਹੈ ਜੀ ਜਿਹੜੀ, ਉਹ ਐਕਸਟਰਾ ਹੋਏਗੀ ਜੀ। ਠੀਕ ਹੈ ਜੀ, ਸ਼ਿਪਿੰਗ will be extra. ਠੀਕ ਹੈ, ਅਸੀਂ ਵਰਲਡ ਵਾਈਡ ਡਿਲੀਵਰੀ ਅਵੇਲੇਬਲ ਕਰਵਾਉਂਦੇ ਆ ਜੀ, ਸੋ ਦਿੱਕਤ ਵਾਲੀ ਕੋਈ ਗੱਲ ਨਹੀਂ। ਜਿੱਥੇ ਵੀ ਬੈਠੇ ਹੋ, ਜਸਟ ਸਕਰੀਨਸ਼ਾਟ ਲੈਣਾ ਹੈ ਤੇ ਸਾਡੇ ਦਿੱਤੇ ਗਏ ਨੰਬਰਸ ਤੇ ਭੇਜਣਾ ਹੈ ਤੇ ਸੂਟ ਪਹੁੰਚੇਗਾ ਜੀ ਤੁਹਾਡੇ ਘਰ। ਠੀਕ ਹੈ ਜੀ, ਹੁਣ ਆ ਦੇਖੋ, ਪਹਿਲਾਂ ਤੁਹਾਨੂੰ ਦਿਖਾਉਂਦੇ ਆ ਬਾਟਮ। ਇਹ ਆਏਗੀ ਜੀ ਬਾਟਮ, ਇਹ ਰੈਡੀ ਪੀਸ ਹੈ, ਅਸੀਂ ਨਹੀਂ ਕਰਵਾਇਆ, ਇਹ ਬਜ਼ਾਰੀ ਸੂਟ ਨੇ। ਠੀਕ ਹੈ ਜੀ, ਇਹ ਆਏਗੀ ਬਾਟਮ, ਸੈਮੀ ਮਸਲੀਨ ਕਾਟਨ ਦੀ ਬਾਟਮ ਮਿਲੇਗੀ ਤੁਹਾਨੂੰ। ਠੀਕ ਹੈ, ਬਾਟਮ ਉੱਪਰ ਆ ਕੰਮ ਮਿਲੇਗਾ, ਇਹਨੂੰ ਲਾਈਨਿੰਗ ਲੱਗੇਗੀ। ਕੋਈ ਕਸਟਮਰ, ਜਿੱਦਾਂ ਅਸੀਂ ਹੁਣ ਸਟਿਚਿੰਗ ਵੀ ਕਰਵਾਉਂਦੇ ਆ ਤੇ ਸਾਨੂੰ ਆਣ ਕੇ ਅਗਰ ਕੁਝ ਪੁੱਛੇਗਾ ਕੋਈ, ਤੇ ਅਸੀਂ ਜ਼ਰੂਰ ਕਵਾਂਗੇ ਕਿ ਇਹਦੇ ਥੱਲੇ ਲਾਈਨਿੰਗ ਲਗਵਾਓ, ਨਹੀਂ ਤੇ ਕੱਪੜੇ ਤੇ ਗ੍ਰੇਸ ਨਹੀਂ ਆਏਗੀ। ਠੀਕ ਹੈ ਜੀ, ਇਹ ਰਹੇਗੀ ਜੀ ਬਾਟਮ ਐਂਡ ਇਹ ਸੈਮੀ ਔਰਗੈਂਜ਼ਾ ਹੈ ਜੀ, ਨਾਰਮਲ ਵਿਸਕੋਸ ਨਹੀਂ ਹੈਗਾ, ਨਾਰਮਲ ਔਰਗੈਂਜ਼ਾ। ਔਰ ਪੂਰੇ ਸੂਟ ਦੇ ਵਿੱਚ ਤੁਹਾਨੂੰ ਇਦਾਂ ਛੋਟੀ ਛੋਟੀ ਆ ਦੇਖੋ, ਬਲੈਕ ਕਲਰ ਦਾ ਜਿਹੜਾ ਹੈਗਾ ਆ ਇਹ ਐਂਡ ਗੋਲਡਨ ਵਿੱਚ ਗੋਲਡਨ ਗੋਟਾ ਪੱਟੀ ਜਿਹਦਾ ਦਿੱਤਾ ਹੋਇਆ, ਸਿੱਪੀਆਂ ਸਿਤਾਰਿਆਂ ਜਿਆਦਾ, ਔਰ ਆਸੇ-ਪਾਸੇ ਥ੍ਰੈਡ ਦੇ ਨਾਲ ਬਲੈਕ ਕਲਰ ਦੇ ਨਾਲ ਇਹਨੂੰ ਕੀਤਾ ਹੋਇਆ। ਠੀਕ ਹੈ, ਪੂਰੇ ਸੂਟ ਉੱਪਰ ਤੁਹਾਨੂੰ ਇਦਾਂ ਮਿਲ ਰਿਹਾ। ਠੀਕ ਹੈ, ਐਂਡ ਸੇਮ ਫੈਬਰਿਕ ਦਾ ਦੁਪੱਟਾ ਹੈ ਜੀ, ਸੈਮੀ ਔਰਗੈਂਜ਼ਾ, ਠੀਕ ਹੈ, ਬਹੁਤ ਗੰਦੀ ਵਾਲੀ ਔਰਗੈਂਜ਼ਾ ਨਹੀਂ ਹੈਗੀ। ਆਹ ਦੇਖੋ ਜੀ, ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ। ਆਹ ਦੇਖੋ, ਠੀਕ ਹੈ ਜੀ, ਆਹ ਦੇਖੋ ਜੀ, ਬਹੁਤ ਸੋਹਣਾ ਪੀਸ ਹੈ। ਲਾਈਟ ਜੀ ਨਹੀਂ ਆ ਰਹੀ। ਠੀਕ ਹੈ ਜੀ, ਤੇ ਇਹ ਸੈਮੀ ਔਰਗੈਂਜ਼ਾ ਤੁਹਾਨੂੰ ਦੁਪੱਟਾ ਮਿਲ ਰਿਹਾ ਹੈ, ਖੁੱਲਾ ਡੁੱਲਾ ਹੈਗਾ ਹੈ, ਸਵਾ ਦੋ ਤੋਂ ਢਾਈ ਵਿੱਚ ਹੋਏਗਾ। ਸਾਈਡ ਦੇ ਉੱਪਰ ਤੁਹਾਨੂੰ ਮਿਲ ਰਹੀ ਹੈ ਲੇਸ, ਬਿਊਟੀਫੁਲ ਲੇਸ, ਠੀਕ ਹੈ ਜੀ। ਤੇ ਪ੍ਰਾਈਸ ਸੁਣੋਗੇ ਇਹਦਾ ਤੁਸੀਂ, ਤੇ ਪ੍ਰਾਈਸ ਹੈਗਾ ਜੀ ਸਿਰਫ ਤੇ ਸਿਰਫ ਹਜ਼ਾਰ ਰੁਪਏ ਦਾ, ਠੀਕ ਹੈ, ਓਨਲੀ ਹਜ਼ਾਰ ਰੁਪੀਸ, ਠੀਕ ਹੈ। ਤੇ ਜਿਹੜੀ ਸ਼ਿਪਿੰਗ ਹੋਏਗੀ ਜੀ, ਉਹ ਹੋਏਗੀ ਜੀ ਐਕਸਟਰਾ। ਪਹਿਲਾ ਸੂਟ ਦਿਖਾਇਆ ਸੀ ਤੁਹਾਨੂੰ, ਉਹ ਹੈਗਾ ਸੀ ਜੀ ਸਾਢੇ ਸੋਲਾਂ ਸੌ ਦਾ, ਇਹ ਹੈਗਾ ਹੈ ਜੀ ਸਿਰਫ ਹਜ਼ਾਰ ਦਾ, ਵਿਦ ਬਿਊਟੀਫੁਲ ਵਰਕ ਸਾਰਾ ਤੁਹਾਨੂੰ ਉੱਤੇ ਮਿਲ ਰਿਹਾ ਹੈ, ਠੀਕ ਹੈ, ਸਿਰਫ ਤੇ ਸਿਰਫ ਹਜ਼ਾਰ ਦਾ, ਠੀਕ ਹੈ। ਹੁਣ ਅਗਲਾ ਪੀਸ ਹੈ ਜੀ ਪਿਓਰ ਮਸਲੀਨ, ਜਿਹੜੀ ਮਡਾਲ ਕਾਟਨ ਹੁੰਦੀ ਹੈ, ਬਹੁਤ ਜ਼ਿਆਦਾ ਸੌਫਟ ਵਾਲਾ ਫੈਬਰਿਕ ਹੈ ਜੀ ਇਹ, ਠੀਕ ਹੈ ਜੀ। ਤੇ ਤਾਂ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ ਵੀ, ਬਿਊਟੀਫੁਲ ਪੀਸ। ਆ ਦੇਖੋ, ਇਹ ਆਏਗੀ ਜੀ ਇਹਦੀ ਫਰੰਟ, ਆ ਦੇਖੋ, ਠੀਕ ਹੈ ਜੀ, ਆਏਗੀ ਫਰੰਟ ਔਰ ਨੀਚੇ ਆਏਗਾ ਇਹ ਘੇਰੇ ਉੱਪਰ ਆ ਤੁਹਾਨੂੰ ਸਾਰਾ ਕੰਮ ਮਿਲੇਗਾ, ਠੀਕ ਹੈ। ਲਾਗੇ ਵੀ ਦਿਖਾ ਦਿੰਨੇ ਆ, ਕਿਉਂਕਿ ਉਹਦੇ ਉੱਪਰ ਨਾ ਬੜਾ ਅੱਛਾ ਮਿਰਰ ਵਰਕ ਔਰ ਸਿੱਪੀ ਸਿਤਾਰੇ ਜਿਹੇ ਅਟੈਚ ਕੀਤੇ ਹੋਏ ਨੇ। ਆ ਇੱਕ ਤੁਹਾਡਾ ਸੈਂਟਰ 'ਚ ਆ ਜਾਣਾ, ਠੀਕ ਹੈ, ਐਦਾਂ ਇੱਥੇ ਇੱਕ ਆਏਗਾ ਇਹ, ਠੀਕ ਹੈ। ਔਰ ਆ ਜਿਹੜਾ ਵਰਕ ਹੈਗਾ ਜੀ, ਇਹ ਤੁਹਾਨੂੰ ਮਿਲਣਾ ਹੈ ਜੀ ਸਾਰਾ ਦਾ ਸਾਰਾ ਘੇਰੇ ਉੱਪਰ। ਬਿਊਟੀਫੁਲ ਪੀਸ, ਬਹੁਤ ਹੀ ਪਿਆਰਾ ਪੀਸ ਹੈ। ਫਰੰਟ ਦੇਖੋ ਤੁਸੀਂ, ਪੂਰੀ ਹੈਵੀ, ਘੇਰੇ ਥੱਲੇ ਵੀ ਤੁਹਾਨੂੰ ਮਿਲ ਰਹੀ ਹੈ ਜੀ ਲੇਸ। ਐਦਾਂ ਆਏਗਾ ਇਹ ਪੀਸ। ਇਹ ਆਣੀ ਹੈ ਇਹਦੀਆਂ ਬਾਹਾਂ ਪਲੇਨ ਔਰ ਜਿਹੜੀ ਇਹਦੀ ਬੈਕ ਹੈ ਉਹ ਵੀ ਆਏਗੀ ਜੀ ਪਲੇਨ। ਬਹੁਤ ਹੀ ਪਿਓਰ ਔਰ ਸੌਫਟ ਵਾਲਾ ਫੈਬਰਿਕ ਹੈਗਾ, ਠੀਕ ਹੈ। ਐਂਡ ਬਾਟਮ ਆਏਗੀ ਜੀ ਇਹਦੀ ਪਲੇਨ। ਬਾਟਮ ਥੱਲੇ ਤੁਸੀਂ ਲਾਈਨਿੰਗ ਨਹੀਂ ਲਗਵਾਓਗੇ ਤੇ ਚੱਲੇਗਾ, ਠੀਕ ਹੈ, ਇਹਦੇ ਥੱਲੇ ਲਾਈਨਿੰਗ ਲਗਵਾਉਣ ਦੀ ਜ਼ਰੂਰਤ ਨਹੀਂ ਹੈਗੀ। ਦੁਪੱਟਾ ਬੜਾ ਹੀ ਗ੍ਰੇਸਫੁਲ ਹੈਗਾ ਜੀ, ਪਿਓਰ ਦਾ ਦੁਪੱਟਾ ਹੈ। ਆ ਦੇਖੋ, ਦੁਪੱਟੇ ਦੀ ਪੂਰੀ ਗੱਲਬਾਤ ਹੈ। ਆ ਦੇਖੋ ਜੀ, ਪ੍ਰਿੰਟ ਬੜਾ ਹੀ ਪਿਆਰਾ ਹੈ। ਆ ਦੇਖੋ, ਆ ਪੱਲਿਆਂ ਤੇ ਆਏਗਾ ਆਹ ਵਾਲਾ ਕੰਮ ਸਾਰਾ ਔਰ ਬਾਕੀ ਸਾਰਾ ਵਿੱਚ ਤੁਹਾਨੂੰ ਆਹ ਵਾਲੀ ਚੀਜ਼ ਮਿਲ ਜੇਗੀ। ਔਰ ਜਿੱਥੇ ਜਿੱਥੇ ਵੀ ਹੈਗਾ ਉੱਥੇ ਨਾਲ ਨਾਲ ਦੇਖੋ ਸਿੱਪੀ ਸਿਤਾਰੇ ਜਿਹਦਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਪੀਸ ਹੈ, ਠੀਕ ਹੈ ਜੀ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ ਹੈ ਜੀ, ਬਹੁਤ ਹੀ ਜੈਨੂਇਨ ਵਾਲਾ ਪ੍ਰਾਈਸ ਹੈ ਜੀ ਇਹਦਾ, ਚੌਦਾਂ ਪੰਜਾਹ ਦਾ ਪੀਸ ਹੈ ਜੀ ਬਸ ਇਹ, ਠੀਕ ਹੈ ਜੀ। ਓਨਲੀ ਚੌਦਾਂ ਪੰਜਾਹ, ਚੌਦਾਂ ਪੰਜਾਹ ਬਸ, ਠੀਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟਸ ਨੇ ਜੀ ਅੱਜ। ਇਹ ਸੀਗਾ ਮਸਲੀਨ, ਪਿਓਰ ਮਸਲੀਨ ਦਾ ਫੈਬਰਿਕ ਸੀ ਸ਼ਰਟ ਦਾ। ਬਾਟਮ ਹੈਗੀ ਸੀ ਜੀ ਰਿਓਨ ਕਾਟਨ, ਲਾਈਨਿੰਗ ਰਿਕੁਆਇਰਡ ਨਹੀਂ ਹੈਗੀ ਜੀ, ਠੀਕ ਹੈ ਜੀ। ਹੁਣ ਤੁਹਾਨੂੰ ਅਗਲਾ ਪੀਸ ਦਿਖਾਉਂਦੇ ਆ। ਬੜੀ ਅੱਛੇ ਵਾਲੀ ਸ਼ਿਮਰ ਹੈਗੀ ਹੈ, ਠੀਕ ਹੈ। ਬਾਟਮ ਇਹਦੀ ਵੀ ਪਲੇਨ ਰਿਓਨ ਕਾਟਨ ਦੀ ਆਏਗੀ। ਆ ਤੁਹਾਨੂੰ ਪਹਿਲਾਂ ਬਾਟਮ ਦਿਖਾ ਦਈਏ, ਆ ਦੇਖੋ, ਪਲੇਨ ਰਿਓਨ ਕਾਟਨ, ਲਾਈਨਿੰਗ ਇਹਦੇ ਥੱਲੇ ਵੀ ਨਹੀਂ ਲੱਗਣੀ ਜੀ। ਸੇਮ ਕਨਸੈਪਟ, ਡਿਜ਼ਾਈਨਿੰਗ ਥੋੜੀ ਜ਼ਿਆਦਾ ਹੈ ਇਹਦੇ ਤੇ। ਆ ਦੇਖੋ, ਬੜਾ ਹੀ ਪਿਆਰਾ ਸ਼ਿਮਰ ਜਿਹਾ ਫੈਬਰਿਕ ਹੈ। ਆ ਦੇਖੋ, ਇੱਦਾਂ ਆਏਗਾ ਇਹ ਪੂਰਾ ਫਰੰਟ ਇਹਦਾ ਇੱਦਾਂ ਹੀ ਮਿਲੇਗਾ ਤੁਹਾਨੂੰ ਥੱਲੇ ਤੱਕ। ਆ ਦੇਖੋ ਜੀ, ਠੀਕ ਹੈ। ਆ ਦੇਖੋ, ਬਿਊਟੀਫੁਲ ਪੀਸ, ਪੂਰਾ ਗਲਾ ਬਣਿਆ ਹੋਇਆ ਔਰ ਥੱਲੇ ਘੇਰੇ ਦੇ ਤੈਨੂੰ ਇੱਦਾਂ ਮਿਲੇਗਾ ਤੁਹਾਨੂੰ। ਆ ਦੇਖੋ, ਠੀਕ ਹੈ। ਬਹੁਤ ਦੁਪੱਟਾ ਮਿਲੇਗਾ ਤੁਹਾਨੂੰ ਇਹਦੇ ਨਾਲ, ਪਿਓਰ ਦਾ ਦੁਪੱਟਾ ਮਿਲੇਗਾ। ਤੁਸੀਂ ਡਿਜ਼ਾਈਨ ਦੇਖੋ ਦੁਪੱਟੇ ਦਾ, ਬਿਊਟੀਫੁਲ ਪੀਸ। ਆ ਦੇਖੋ, ਵਿਦ ਹੈਵੀ ਪੱਲੇ ਔਰ ਪੱਲੇ ਸਾਰੇ ਹਾਈਲਾਈਟ ਹੋਏ ਹੋਏ ਨੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ। ਸੇਮ ਪ੍ਰਾਈਸ ਹੈ ਜੀ, ਸਾਢੇ ਚੌਦਾਂ ਸੌ ਦਾ ਸੂਟ ਹੈ with pure dupatta, with beautiful design, party suit ਹੈਗਾ ਜੀ। ਤੇ ਕਿੰਨੇ ਦਾ ਮਿਲ ਰਿਹਾ ਤੁਹਾਨੂੰ? ਸਿਰਫ ਤੇ ਸਿਰਫ ਚੌਦਾਂ ਸੌ ਪੰਜਾਹ ਦਾ, ਠੀਕ ਹੈ। ਉਹ ਰੈੱਡ ਵਿੱਚ ਸੀਗਾ, ਹੁਣ ਜਿਹੜਾ ਦਿਖਾ ਰਹੇ ਆ ਉਹ ਅਲੱਗ ਹੈਗਾ। ਇਹ ਨਾ ਮਸਲੀਨ ਸ਼ਿਮਰ ਫੈਬਰਿਕ ਹੈਗਾ। ਬੜੇ ਪਹਿਲਾਂ ਦਿਖਾ ਦਈਏ ਤੁਹਾਨੂੰ ਬਾਟਮ। ਆ ਦੇਖੋ ਜੀ, ਆ ਮਿਲੇਗੀ ਤੁਹਾਨੂੰ ਬਾਟਮ ਪਿਓਰ ਰਿਓਨ, ਬੜਾ ਅੱਛਾ ਫੈਬਰਿਕ। ਇਹਦੀ ਇਹ ਗੱਲ ਹੈ ਕਿ ਤੁਹਾਨੂੰ ਡਬਲ ਡਬਲ ਸਟਿਚਿੰਗ ਨਹੀਂ ਦੇਣੀ ਪੈਣੀ, ਕਿਉਂਕਿ ਇਹਦੀ ਬਾਟਮ ਦੇ ਉੱਤੇ ਲਾਈਨਿੰਗ ਜਿਹੜੀ ਹੈਗੀ ਉਹ ਨਹੀਂ ਲੱਗਣੀ, ਠੀਕ ਹੈ। ਆ ਦੇਖੋ, beautiful piece with beautiful colour combination, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ। ਆ ਦੇਖੋ, ਪਾਕਿਸਤਾਨੀ ਸੂਟ ਹੈ, ਠੀਕ ਹੈ। ਮਸਲੀਨ ਸ਼ਿਮਰ ਫੈਬਰਿਕ ਹੈਗਾ, ਜਿਹਦਾ ਮਡਾਲ ਹੁੰਦੀ ਹੈ ਨਾ, ਮਸਲੀਨ ਮਡਾਲ, ਉਹ ਚੀਜ਼ ਹੈ, ਜੈਪੁਰੀ ਕਨਸੈਪਟ, ਠੀਕ ਹੈ, ਐਂਡ ਵਿਦ ਬਿਊਟੀਫੁਲ ਹਾਈਲਾਈਟਸ। ਇਹ ਮਿਲੇਗੀ ਤੁਹਾਨੂੰ ਫਰੰਟ, ਇਹ ਮਿਲੇਗੀ ਜੀ ਬੈਕ। ਬਾਹਾਂ ਆਣੀਆਂ ਇਹਦੀਆਂ ਪਲੇਨ, ਬੈਕ ਐਂਡ ਬਾਹਾਂ ਪਲੇਨ ਆਣਗੀਆਂ ਜੀ, ਠੀਕ ਹੈ। ਫਰੰਟ ਤੇ ਤੁਹਾਨੂੰ ਹੈਵੀ ਹਾਈਲਾਈਟ ਕਰਕੇ ਵਰਕ ਦਿੱਤਾ ਹੋਇਆ ਹੈ, ਠੀਕ ਹੈ। ਐਂਡ ਪਿਓਰ ਦਾ ਦੁਪੱਟਾ ਹੈ ਜੀ, ਔਰ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲਿਆ ਹੋਇਆ, ਹਾਈਲਾਈਟ ਕੀਤਾ ਹੋਇਆ। ਆਹ ਦੇਖੋ, ਠੀਕ ਹੈ ਜੀ, ਬਹੁਤ ਸੋਹਣਾ। ਔਰ ਕਲਰ ਕੰਬੀਨੇਸ਼ਨ ਦੇਖੋ ਤੁਸੀਂ ਜਿਹੜੇ ਯੂਜ਼ ਕੀਤੇ ਹੋਏ ਨੇ। ਸਵਾ ਦੋ ਤੋਂ ਢਾਈ ਦੇ ਵਿੱਚ ਹੋਏਗਾ ਜੀ ਫੈਬਰਿਕ। ਬੜਾ ਹੀ ਪਿਆਰਾ ਦੁਪੱਟਾ ਹੈ ਜੀ, ਆਹ ਦੇਖੋ, ਠੀਕ ਹੈ, ਸਿਰਫ ਤੇ ਸਿਰਫ ਸਾਢੇ ਚੌਦਾਂ ਸੌ ਚ। ਹੁਣ ਅਗਲੀ ਚੀਜ਼ ਹੈਗੀ ਹੈ ਜੀ, this is silk, ਬੜੀ ਅੱਛੀ ਵਾਲੀ ਸਿਲਕ, ਠੀਕ ਹੈ ਜੀ। ਇਹ ਤੁਹਾਨੂੰ ਦਿਖਾਉਂਦੇ ਅਸੀਂ। ਇਹਦੇ ਨਾਲ ਬਾਟਮ ਤੇ ਵੀ ਤੁਹਾਨੂੰ ਮਿਲਣਾ ਹੈ ਵਰਕ, ਉਹਦੇ ਨਾਲ ਤੁਹਾਨੂੰ ਪਹਿਲਾਂ ਲਾਗਿਓ ਦਿਖਾ ਦਈਏ ਅਸੀਂ, ਠੀਕ ਹੈ ਜੀ। ਆਹ ਦੇਖੋ, ਇਹ ਮਿਲੇਗੀ ਤੁਹਾਨੂੰ ਬਾਟਮ, ਚਾਹੇ ਸਲਵਾਰ ਸਵਾਓ ਤੁਸੀਂ, ਚਾਹੇ ਤੁਸੀਂ ਪਲਾਜ਼ੋ ਸਵਾਓ। ਆ ਦੇਖੋ ਜੀ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ, ਸਲੇਟੀ ਜਿਹਾ ਕਲਰ ਹੈ, ਬੜਾ ਹੀ ਸੋਹਣਾ ਜਿਹਾ ਗੋਲਡਨ ਸਲੇਟੀ ਜਿਹੀ ਹੁੰਦੀ ਜਿਹੜੀ ਅੱਛੀ ਵਾਲੀ, ਅੱਖਾਂ ਨੂੰ ਚੁੱਭਣ ਵਾਲੀ ਨਹੀਂ ਜੀ, ਠੀਕ ਹੈ ਜੀ। ਤੇ ਆ ਦੇਖੋ, ਇਹ ਆਏਗਾ ਜੀ ਇਹਦਾ ਗਲਾ, ਬੜੀ ਅੱਛੀ ਵਾਲੀ ਸਿਲਕ ਹੈਗੀ ਹੈ, ਠੀਕ ਹੈ। ਇਹ ਆਏਗਾ ਗਲਾ ਔਰ ਆ ਦੇਖੋ ਸਲਿਟਸ ਤੇ ਤੇ ਘੇਰੇ ਤੇ ਤੁਹਾਨੂੰ ਬਿਊਟੀਫੁਲ ਵਰਕ ਮਿਲ ਰਿਹਾ, ਲਾਗਿਓ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਦੇਖੋ ਜੀ, ਆ ਦੇਖੋ, ਬਹੁਤ ਹੀ ਪਿਆਰਾ ਕੰਮ ਹੈ, ਹੈਂਡ ਵਰਕ ਮਸ਼ੀਨ ਉਹਨੂੰ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ ਪੀਸ ਹੈ ਜੀ। ਆ ਘੇਰਾ ਤੇ ਸਲਿਟਸ ਤੇ ਕੰਮ ਮਿਲਣਾ ਹੈ ਤੁਹਾਨੂੰ, ਠੀਕ ਹੈ। ਔਰ ਇਹ ਆਏਗਾ ਜੀ ਗਲੇ ਉੱਪਰ, ਠੀਕ ਹੈ ਜੀ। ਐਂਡ ਇਹ ਬਾਹਾਂ ਵਾਲਾ ਕੰਮ ਦੇਖੋ ਤੁਸੀਂ ਕਿੰਨਾ ਪਿਆਰਾ ਹੈ, ਠੀਕ ਹੈ ਜੀ। ਇਹ ਵਾਲਾ ਕੰਮ ਤੁਹਾਨੂੰ ਮਿਲਣਾ ਹੈ ਬਾਹਾਂ, ਬੜੀ ਲਾਈਟ ਵੇਟਡ ਸਿਲਕ ਹੈਗੀ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ, ਠੀਕ ਹੈ। ਤੇ ਇਹ ਜਿਹੜਾ ਹੈਗਾ ਪੀਸ, ਇਹ ਤੁਹਾਨੂੰ ਪੈਣਾ ਹੈ ਜੀ ਸਿਰਫ ਤੇ ਸਿਰਫ ਅਠਾਰਾਂ ਨੱਬੇ ਦਾ, ਠੀਕ ਹੈ। ਬਿਊਟੀਫੁਲ ਸੂਟ ਵਿਦ ਅੱਛੀ ਵਾਲੀ ਸਿਲਕ, ਠੀਕ ਹੈ। ਤੇ ਬਾਟਮ ਵੀ ਗੁੱਡ, ਦੁਪੱਟਾ ਤੇ ਸੱਚ ਰਹਿ ਹੀ ਗਿਆ ਜੇ, ਦੁਪੱਟਾ ਵੀ ਤੁਹਾਨੂੰ ਦਿਖਾ ਦਿੰਨੇ ਆ। ਬੜਾ ਅੱਛਾ ਦੁਪੱਟਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਲੱਗਾ ਹੋਇਆ ਜੇ ਨਾਲ, ਠੀਕ ਹੈ। ਔਰ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਕਰਾਉਣਾ ਕੁਝ ਨਹੀਂ ਪੈਣਾ, ਵਿਦ ਬਿਊਟੀਫੁਲ ਗੋਟਾ ਡਿਟੇਲਿੰਗ, ਠੀਕ ਹੈ। ਸਵਾ ਦੋ ਤੋਂ ਢਾਈ ਦੇ ਵਿੱਚ ਹੋਏਗਾ ਜੀ ਦੁਪੱਟਾ, ਛੋਟਾ ਨਹੀਂ ਹੈਗਾ ਦੁਪੱਟਾ, ਤੁਹਾਨੂੰ ਕੈਰੀ ਕਰਕੇ ਦਿਖਾ ਰਹੇ ਹਾਂ, ਆਹ ਦੇਖੋ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਜੀ ਤੇ ਪ੍ਰਾਈਸ ਤੁਹਾਨੂੰ ਦੱਸਤਾ ਹੈ ਜੀ ਅਸੀਂ ਇਹਦਾ, ਅਠਾਰਾਂ ਨੱਬੇ ਦਾ ਤੁਹਾਨੂੰ ਪੈਣਾ ਹੈ, ਠੀਕ ਹੈ। ਬਹੁਤ ਹੀ ਪਿਆਰਾ ਪੀਸ ਹੈਗਾ ਹੈ ਜੀ, ਠੀਕ ਹੈ। ਤੇ ਜਿਹੜੀ ਸ਼ਿਪਿੰਗ ਹੋਏਗੀ ਜੀ ਉਹ ਹੋਏਗੀ ਜੀ ਐਕਸਟਰਾ, ਠੀਕ ਹੈ। ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਬਹੁਤ ਹੀ ਸੋਹਣਾ ਪੀਸ ਹੈ ਇਹ। ਹੈਗੀ ਹੈ check cotton muslin, cord muslin ਵੀ ਕਹਿੰਦੇ ਨੇ ਇਹਨੂੰ, ਠੀਕ ਹੈ। ਤੁਹਾਨੂੰ ਲਾਗੇ ਉਹ ਦਿਖਾਉਂਦੇ ਆ, ਬਹੁਤ ਹੀ ਸੋਬਰ ਜਿਹਾ ਕੰਮ ਹੋਇਆ ਹੋਇਆ, ਸਲੇਟੀ ਜਿਹਾ ਕਲਰ ਹੈਗਾ, ਲਾਈਟ ਬਰਾਊਨ ਜਿਹਾ ਕਲਰ ਹੈ। ਆ ਗਲੇ ਤੇ ਆਏਗਾ, ਠੀਕ ਹੈ। ਆ ਦੇਖੋ, ਲਾਗੇ ਦਿਖਾਉਂਦੇ ਹਾਂ ਤੁਹਾਨੂੰ, ਐਦਾਂ ਤੁਹਾਨੂੰ ਘੇਰੇ ਉੱਪਰ ਆਹ ਵਾਲੀ ਵਰਕ ਮਿਲ ਜਾਣਾ, ਠੀਕ ਹੈ। ਇਹਦੇ ਚ ਹੁਣ ਖਾਸ ਕੀ ਹੈਗਾ ਜੀ, ਫਰੰਟ ਚਾਹੇ ਪੂਰੀ ਪਲੇਨ ਹੈ, ਆ ਬਾਹਾਂ ਦੇਖੋ ਤੁਸੀਂ ਇਹਦੀਆਂ, ਆ ਦੇਖੋ ਵਿਦ ਬਿਊਟੀਫੁਲ ਐਮਬ੍ਰੋਇਡਰੀ, ਬੜੇ ਸੋਬਰ ਜਿਹੇ ਕਲਰਸ ਲਾਏ ਹੋਏ ਨੇ। ਇਹ ਬਾਹਾਂ ਐਦਾਂ ਆਣਗੀਆਂ, ਠੀਕ ਹੈ। ਆ ਦੇਖੋ ਐਦਾਂ, ਠੀਕ ਹੈ। ਬਹੁਤ ਸੋਹਣੀ ਪੀਸ ਬਣਨਾ ਹੈ, ਠੀਕ ਹੈ। ਬਾਹਾਂ ਐਦਾਂ ਆਣਗੀਆਂ, ਬਾਟਮ ਦਾ ਵੀ ਸੇਮ ਹੀ ਫੈਬਰਿਕ ਹੈ ਜੀ, ਠੀਕ ਹੈ। ਚਾਹੇ ਤੇ ਬਾਟਮ ਨੂੰ ਲਾਈਨਿੰਗ ਇਹਦੇ ਥੱਲੇ ਤੁਸੀਂ ਨਾ ਲਗਵਾਓਗੇ ਤੇ ਚੱਲੇਗਾ, ਲੇਕਿਨ ਅਸੀਂ ਇਹੀ ਸੁਜੈਸਟ ਕਰਾਂਗੇ ਕਿ ਜਿਹੜੀ ਆ ਮਸਲੀਨ ਹੁੰਦੀ ਹੈ ਨਾ, ਪਿਓਰ ਵਾਲੀ ਹੋਏ ਚਾਹੇ ਸੈਮੀ ਹੋਏ, ਉਹਦੇ ਥੱਲੇ ਜ਼ਰੂਰ ਲਗਵਾਓ, ਠੀਕ ਹੈ। ਦੁਪੱਟਾ ਪੂਰਾ ਢਾਈ ਮੀਟਰ ਹੈਗਾ ਇਹਦਾ, ਸਵਾ ਦੋ ਤੋਂ ਢਾਈ ਅਸੀਂ ਕਹਿੰਦੇ ਜ਼ਰੂਰ ਆ ਬਾਜ਼ਾਰੀ ਹੈ, ਬਟ ਦੇਖ ਕੇ ਪਤਾ ਲੱਗ ਜਾਂਦਾ ਉਦੋਂ ਕੈਰੀ ਕਰੀਦਾ ਹੈ ਕਿ ਪੂਰਾ ਢਾਈ ਹੀ ਹੈਗਾ। ਆ ਦੇਖੋ, ਠੀਕ ਹੈ, ਬਹੁਤ ਸੋਹਣਾ ਪੀਸ ਹੈ ਜੀ, ਬਿਊਟੀਫੁਲ ਪੀਸ, ਬਹੁਤ ਹੀ ਪਿਆਰਾ, ਠੀਕ ਹੈ। ਤੇ ਪ੍ਰਾਈਸ ਹੈਗਾ ਜੀ, ਇਹ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ ਤੇਰਾਂ ਪੰਜਾਹ ਦਾ। ਬਹੁਤ ਹੀ ਪਿਆਰਾ ਪੀਸ ਹੈ ਜੀ। ਕਿੰਨੇ ਦਾ ਮਿਲਣਾ ਤੁਹਾਨੂੰ ਇੰਨਾ ਬਿਊਟੀਫੁਲ ਪੀਸ? ਸਿਰਫ ਤੇ ਸਿਰਫ ਤੇਰਾਂ ਪੰਜਾਹ ਦਾ। ਲਿਮਿਟਿਡ ਲਿਮਿਟਿਡ ਸਟਾਕ ਹੈਗੇ ਜੇ, ਬਹੁਤ ਜ਼ਿਆਦਾ ਪੀਸਿਸ ਨਹੀਂ ਹੈਗੇ, ਸਿੰਗਲ ਸਿੰਗਲ ਪੀਸਿਸ ਨੇ। ਤੇਰਾਂ ਪੰਜਾਹ ਦਾ ਪੀਸ ਹੈ, ਬਹੁਤ ਹੀ ਪਿਆਰਾ, ਅੱਛੇ ਵਾਲਾ ਫੈਬਰਿਕ, ਦੁਪੱਟਾ ਵੀ ਤੁਹਾਨੂੰ ਖੁੱਲਾ ਡੁੱਲਾ ਮਿਲ ਰਿਹਾ ਹੈ, ਠੀਕ ਹੈ। ਸੋ ਜਿਹਨੂੰ ਜਿਹਨੂੰ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲਈ ਜਾਓ। ਸਕਰੀਨਸ਼ਾਟ ਲੈਣ ਲਈ ਕਰਨਾ ਪੈਣਾ ਸਾਡੇ ਪੇਜ ਨੂੰ ਸਬਸਕ੍ਰਾਈਬ, ਠੀਕ ਹੈ ਜੀ। ਹੁਣ ਆਹ ਦੇਖੋ, ਬਿਊਟੀਫੁਲ ਪੀਸ, ਵਿਸਕੋਸ ਔਰਗੈਂਜ਼ਾ। ਆਹ ਦੇਖੋ, ਬਹੁਤ ਹੀ ਸੋਹਣਾ ਪੀਸ ਹੈ ਜੀ। ਆਹ ਦੇਖੋ, ਪੂਰਾ ਫਰੰਟ ਤੁਹਾਨੂੰ ਇਦਾਂ ਮਿਲੇਗਾ ਕੱਢਿਆ ਹੋਇਆ, ਠੀਕ ਹੈ ਜੀ। ਔਰ ਘੇਰੇ ਦੇ ਥੱਲੇ ਤੁਹਾਨੂੰ ਮਿਲਣੀ ਹੈ ਲੇਸ, ਬਿਊਟੀਫੁਲ ਲੇਸ, ਠੀਕ ਹੈ। ਆ ਫਰੰਟ ਪੂਰੀ ਇਹਦੀ ਇਦਾਂ ਆਏਗੀ, ਬੈਕ ਇਹਦੀ ਪਲੇਨ ਮਿਲੇਗੀ, ਬਾਹਾਂ ਇਹਦੀਆਂ ਪਲੇਨ ਮਿਲਣਗੀਆਂ। ਸਟਿਚਿੰਗ ਦੇ ਵਿੱਚ ਤੁਸੀਂ ਅੱਛੇ ਤਰੀਕੇ ਨਾਲ ਇਹਨੂੰ ਡਿਜ਼ਾਈਨ ਕਰਵਾ ਸਕਦੇ ਹੋ ਜੀ, ਠੀਕ ਹੈ। ਬਾਟਮ ਇਹਦੀ ਬਲੂ ਕਲਰ ਦੀ ਆ ਦੇਖੋ ਜੀ, ਪਿਓਰ ਰਿਓਨ, ਠੀਕ ਹੈ। ਬਾਟਮ ਥੱਲੇ ਤੁਹਾਨੂੰ ਲਾਈਨਿੰਗ ਲਗਵਾਉਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਪਿਓਰ ਦਾ ਦੁਪੱਟਾ ਮਿਲ ਰਿਹਾ ਤੁਹਾਨੂੰ, ਹਾਫ ਪਿਓਰ ਦਾ, ਠੀਕ ਹੈ। ਪਿਓਰ ਸ਼ਿਫੋਨ, ਮਤਲਬ ਹਾਫ ਸ਼ਿਫੋਨ ਵਾਲਾ ਹੁੰਦਾ ਜਿਹੜਾ। ਆ ਦੇਖੋ, ਸਵਾ ਦੋ ਤੋਂ ਢਾਈ ਦੇ ਵਿੱਚ ਹੋਏਗਾ ਦੁਪੱਟਾ, ਠੀਕ ਹੈ। ਬਹੁਤ ਹੀ ਕੂਲਾ ਜਿਹਾ ਦੁਪੱਟਾ, ਬਹੁਤ ਸੌਫਟ ਆ ਦੇਖੋ, ਠੀਕ ਹੈ ਜੀ। ਤੇ ਇਹਦਾ ਵੀ ਜਿਹੜਾ ਪ੍ਰਾਈਸ ਹੈਗਾ ਹੈ ਨਾ ਜੀ, ਉਹ ਹੈਗਾ ਆ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਬਾਰਾਂ ਸੌ, ਠੀਕ ਹੈ ਜੀ। ਜਿਹਨੂੰ ਜਿਹਨੂੰ ਵੀ ਜਿਹੜਾ ਵੀ ਸੂਟ ਪਸੰਦ ਆਇਆ ਹੈ, ਸਾਡੇ ਨੰਬਰਸ ਤੇ ਜਿਹੜੇ ਦਿੱਤੇ ਹੋਏ ਨੰਬਰਸ ਨੇ ਉੱਪਰ, ਉਹਨਾਂ ਦੇ ਭੇਜ ਦਿਓ ਜੀ ਸਾਨੂੰ ਸਕਰੀਨਸ਼ਾਟ, ਠੀਕ ਹੈ। ਤੇ ਇੱਕ ਥੋੜੇ ਜਿਹੇ ਤੁਹਾਨੂੰ ਇੱਕ ਦੋ ਚੀਜ਼ਾਂ ਦਿਖਾ ਦਿੰਦੇ ਆ ਜਿਹੜੀਆਂ ਸਾਡੇ ਕੋਲ ਵਿੰਟਰ ਵਿੱਚ ਆਈਆਂ ਨੇ, ਹੈਂਗਰ ਤੇ ਟੰਗੇ ਹੀ ਦਿਖਾਵਾਂਗੇ, ਠੀਕ ਹੈ ਜੀ। ਸੋ ਤੁਸੀਂ ਅਵੇਲ ਕਰ ਸਕਦੇ ਹੋ, ਪ੍ਰਾਈਸ ਤੁਹਾਨੂੰ ਦੱਸ ਦਾਂਗੇ। ਆਹ ਦੇਖੋ, ਬਿਊਟੀਫੁਲ ਪੀਸ, ਫਲੋਰਲ ਜਿਹਾ ਹੈਗਾ, ਠੀਕ ਹੈ। ਆਹ ਇਹਦੇ ਨਾਲ ਤੁਹਾਨੂੰ ਮਿਲੇਗਾ ਜੀ ਸਟਾਲ। ਛੇ ਸੌ ਤੀਹ ਦਾ ਸੂਟ ਹੈ ਬਸ ਇਹ, ਛੇ ਸੌ ਤੀਹ। ਸੇਮ ਐਦਾਂ ਹੀ ਬਿਊਟੀਫੁਲ, ਨਾਲ ਇਹਦੇ ਫਲੋਰਲ ਸਟਾਲ ਆ। ਗਰਲਿਸ਼ ਹੈ ਇਹ, ਸਾਡੇ ਸਿਆਣਿਆਂ ਲਈ ਹੈ, ਡਿਪੈਂਡ ਕਰਦਾ ਹੈ ਕਿੰਨੇ ਕਿਹੜਾ ਲੈਣਾ, ਠੀਕ ਹੈ ਜੀ। ਸੋ ਇਹ ਵੀ ਕਿੰਨੇ ਦਾ ਮਿਲਣਾ ਹੈ? ਛੇ ਸੌ ਤੀਹ, ਛੇ ਸੌ ਤੀਹ। ਬੜੇ ਪਿਆਰੇ ਪਿਆਰੇ ਪੀਸਿਸ ਆਏ ਨੇ। ਆ ਦੇਖੋ ਜੀ, ਛੇ ਸੌ ਤੀਹ, ਠੀਕ ਹੈ ਜੀ, ਛੇ ਸੌ ਤੀਹ, ਛੇ ਸੌ ਤੀਹ, ਛੇ ਸੌ ਤੀਹ। ਅਗਰ ਤੁਹਾਨੂੰ ਉਹ ਜਿੰਨੇ ਵੀ ਸੂਟਸ ਤੁਹਾਨੂੰ ਦਿਖਾਏ ਨੇ ਜਾਂ ਬਾਅਦ ਚ ਜਿਹੜੇ ਤੁਹਾਨੂੰ ਥੋੜੇ ਵਿੰਟਰਸ ਦਿਖਾਏ ਨੇ, ਵਿੰਟਰ ਦੇ ਮੈਂ ਥੋੜੇ ਤਾਂ ਨਹੀਂ ਦਿਖਾਏ, ਵਿੰਟਰ ਦੀ ਕਲੈਕਸ਼ਨ ਲਈ ਅਸੀਂ ਇੱਕ ਅਲੱਗ ਵੀਡੀਓ ਬਣਾਵਾਂਗੇ, ਉਹਦੇ ਵਿੱਚ ਸਿਰਫ ਅਸੀਂ ਵਿੰਟਰ ਸੂਟਸ ਹੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਸਟਾਲਸ ਵਾਲੇ ਵੀ ਜਾਂ ਸ਼ਾਲ ਵਾਲੇ ਵੀ, ਉਹਦੇ 'ਚ ਸਿਰਫ ਵਿੰਟਰ ਸੂਟ ਦਿਖਾਵਾਂਗੇ, ਠੀਕ ਹੈ ਜੀ। ਸੋ ਉਹ ਵਾਲੀ ਵੀਡੀਓ ਦੇਖਣ ਲਈ ਕੀ ਕਰਨਾ ਪੈਣਾ ਹੈ ਜੀ? ਤੁਹਾਨੂੰ ਕਰਨਾ ਪੈਣਾ ਹੈ ਸਾਡਾ ਚੈਨਲ ਸਬਸਕ੍ਰਾਈਬ।
ਠੀਕ ਹੈ ਜੀ, ਉਹ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ, ਸੋ ਐਦਾਂ ਹੀ ਜਿੰਨਾ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਨਾ, ਜਿੱਦਾਂ ਸਾਨੂੰ ਪਿਆਰ ਕਰ ਰਹੇ ਹੋ ਜੀ, ਬਸ ਐਦਾਂ ਹੀ ਕਰਦੇ ਰਹੋ, ਤਾਂ ਹੀ ਸਾਡਾ ਮਨ ਕਰਦਾ ਰਹਿੰਦਾ ਕਿ ਅਸੀਂ ਅੱਛੀਆਂ ਅੱਛੀਆਂ ਵੀਡੀਓਜ਼ ਲੈ ਕੇ ਤੁਹਾਡੇ ਲਈ ਆਂਦੇ ਰਹੀਏ। ਠੀਕ ਹੈ ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ ਸਾਨੂੰ ਸਪੋਰਟ ਕਰਨ ਵਾਸਤੇ। ਠੀਕ ਹੈ ਜੀ, ਐਦਾਂ ਹੀ ਬਸ ਕਰਦੇ ਰਹੋ ਜੀ ਪਿਆਰ ਤੇ ਜੁੜੇ ਰਹੋ ਜੀ ਸਾਡੇ ਨਾਲ ਤੇ ਕਰਦੇ ਰਹੋ ਜੀ shopping. Shopping should be happy, ਚਾਹੇ ਤੁਸੀਂ ਜਿੱਧਰੋਂ ਵੀ ਕਰੋ। ਠੀਕ ਹੈ ਜੀ, ਸੋ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।